ਮਾਂ ਜਿਹੜੀ ਹੁੰਦੀ ਹੈ ਉਹ ਆਪਦੇ ਬੱਚਿਆਂ ਦੇ ਪ੍ਰਤੀ ਇੱਕ ਚਿੱਤ ਹੋ ਜਾਂਦੀ ਹੈ, ਤੇ ਜੇ ਅਸੀਂ ਇੱਕ ਚਿੱਤ ਹੋ ਕੇ ਕੋਈ ਸੋਚ ਲਈਏ ਤੇ ਉਹਦਾ ਪੂਰਾ ਹੋਣ ਦਾ ਪੂਰਾ ਖਦਸ਼ਾ ਰਹਿੰਦਾ ਹੈ। ਠੀਕ ਹੈ ਜੀ। ਇਸ ਕਰਕੇ ਮਾਂ ਪਿਓ ਨੂੰ ਕਦੇ ਵੀ ਨੈਗੇਟਿਵ ਨਹੀਂ ਹੋਣਾ ਚਾਹੀਦਾ ਆਪਦੇ ਬੱਚਿਆਂ ਦੀ ਖਾਤਰ। ਉਹਨਾਂ ਨੂੰ ਅਸੀਸਾਂ ਹੀ ਦਿਓ। ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਬਿਸਰੋ ਤੁਮਕੋ ਹਰ ਹਰ ਸਦਾ ਭਜੋ ਜਗਦੀਸ਼। ਕਿਉਂਕਿ ਮਾਂ ਪਿਓ ਜਿਵੇਂ ਜਿਵੇਂ ਅਸੀਸਾਂ ਦੇਗਾ, ਮਹਾਰਾਜ ਦੀ ਕਿਰਪਾ ਹੋ ਜਾਣੀ, ਨਾਲ ਨਾਲ ਆਪਾਂ ਆਪ ਜਪਣਾ ਨਾਮ। ਤੇ ਇਹ ਖਿਆਲ ਰੱਖਣਾ ਹੈ ਵੀ ਇਹ ਨਾ ਹੋਵੇ ਆਪਾਂ ਕਿਸੇ ਨੂੰ ਪੜ੍ਹਾਉਂਦੇ ਹੋਏ ਤੇ ਆਪਦੀ ਪੜ੍ਹਾਈ ਛੱਡ ਬੈਠੀਏ, ਸਮਝੇ? ਇਸ ਚੀਜ਼ ਦਾ ਖਿਆਲ ਰੱਖਣਾ, ਕਿਉਂਕਿ ਸੰਗੀ ਸਾਥੀ ਕਿਸੇ ਵੀ ਸਾਥ ਨਹੀਂ ਦੇਣਾ। ਜਿਵੇਂ ਆਪਾਂ ਪਹਿਲਾਂ ਮਨਮੁਖ ਦੀ ਕਹਾਣੀ ਸਮਝੀ, ਕੋਈ ਨਹੀਂ ਗਿਆ ਨਾਲ, ਤੇ ਸਾਥ ਗੁਰਮੁਖ ਦਾ ਵੀ ਨਹੀਂ ਦੇਣਾ ਇਹਨਾਂ ਨੇ, ਤੇ ਨਾਮ ਨਹੀਂ ਦੇਣਾ, ਸਾਥ ਪਰਮਾਤਮਾ ਨੇ ਦੇਣਾ। ਇਸ ਕਰਕੇ ਮਹਾਰਾਜ ਕਹਿੰਦੇ ਵੀ ਸੁਖ ਮੇ ਆਨ ਬਹੁਤ ਮਿਲ ਬੈਠਤ, ਰਹਿਤ ਚਹੁ ਦਿਸ ਘੇਰੇ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੇ। ਘਰ ਕੀ ਨਾਰ ਬਹੁਤ ਹਿਤ ਜਾ ਸਿਉ, ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀਏ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਮਹਾਰਾਜ ਕਹਿੰਦੇ ਵੀ ਇਹ ਬਿਧ ਕੋ ਬਿਹਾਰ ਬਣਿਓ ਹੈ, ਜਾਂ ਸੋ ਨੇਹੁ ਲਗਾਇਓ। ਕਹਿੰਦੇ ਪੁੱਤ ਚਾਹੇ ਪਤੀ ਹੈ ਚਾਹੇ ਪਤਨੀ ਹੈ, ਜੇ ਉਹ ਮਨਮੁਖ ਨੇ ਉਹਨਾਂ ਦਾ ਇਹੋ ਜਿਹਾ ਹੀ ਵਿਹਾਰ ਹੈ, ਤੇ ਉਸ ਪਰਮਾਤਮਾ ਤੋਂ ਬਿਨਾਂ ਤੁਹਾਡੇ ਕਿਸੇ ਵੀ ਕੰਮ ਨਹੀਂ ਆਉਣਾ।